ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi veg tadka kitchen ਵਿੱਚ। ਤੇ ਅੱਜ ਅਸੀਂ ਬਹੁਤ ਹੀ ਟੇਸਟੀ ਬਿਨਾਂ ਮਸ਼ੀਨ ਤੋਂ ਝੱਗ ਵਾਲੀ ਕੌਫੀ ਬਣਾ ਕੇ ਤਿਆਰ ਕਰਾਂਗੇ। ਤੇ ਜੇਕਰ ਤੁਸੀਂ ਚੈਨਲ ਨੂੰ ਹੱਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਆਪਾਂ ਕੌਫੀ ਬਣਾਉਣਾ ਸ਼ੁਰੂ ਕਰਦੇ ਹਾਂ। ਕੌਫੀ ਬਣਾਉਣ ਵਾਸਤੇ ਅਸੀਂ ਇੱਥੇ ਖੰਡ ਤੇ ਕੌਫੀ ਲਈ ਹੈ। ਖੰਡ ਇਹਦੇ ਵਿੱਚ ਤੁਸੀਂ ਮੋਟੀ ਜਾਂ ਬਰੀਕ ਕਿਸੇ ਵੀ ਤਰ੍ਹਾਂ ਦਾ ਇਸਤੇਮਾਲ ਕਰ ਸਕਦੇ ਹੋ ਤੇ ਕੌਫੀ ਵੀ ਤੁਸੀਂ ਕਿਸੇ ਬ੍ਰਾਂਡ ਦੀ ਵਧੀਆ ਇਸਤੇਮਾਲ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਇੱਕ ਬਾਉਲ ਲਵਾਂਗੇ, ਇਹਦੇ ਵਿੱਚ ਅਸੀਂ ਕੌਫੀ ਤੇ ਖੰਡ ਨੂੰ ਮਿਕਸ ਕਰਾਂਗੇ। ਛੇ ਚਮਚੇ ਆਪਾਂ ਇਹਦੇ ਵਿੱਚ ਖੰਡ ਦੇ ਪਾ ਦਾਂਗੇ ਤੇ ਇਸ ਦੇ ਨਾਲ ਹੀ ਇਹਦਾ ਅੱਧਾ ਆਪਾਂ ਤਿੰਨ ਚਮਚੇ ਕੌਫੀ ਦੇ ਪਾਵਾਂਗੇ। ਜਿੰਨੀ ਤੁਸੀਂ ਕੌਫੀ ਬਣਾਣੀ ਉਸ ਹਿਸਾਬ ਨਾਲ ਇਹਨੂੰ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲੇ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਇਹਦੇ ਵਾਸਤੇ ਗਰਮ ਪਾਣੀ ਲਵਾਂਗੇ। ਪਾਣੀ ਹਮੇਸ਼ਾ ਹੀ ਕੌਫੀ ਵਿੱਚ ਬਣਾਉਣ ਲੱਗਿਆ ਤੁਸੀਂ ਉਬਲਦੇ ਪਾਣੀ ਦਾ ਇਸਤੇਮਾਲ ਕਰਨਾ ਹੈ। ਇੱਧਰ ਮੈਂ ਪੈਨ ਦੇ ਵਿੱਚ ਪਾਣੀ ਨੂੰ ਪਹਿਲੇ ਤੋਂ ਹੀ ਉਬਲਣ ਵਾਸਤੇ ਰੱਖਤਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਤਿੰਨ ਚਮਚੇ ਪਾਣੀ ਦੇ ਪਾ ਕੇ ਇਹਨੂੰ ਬਹੁਤ ਹੀ ਆਪਾਂ ਤੇਜ਼ੀ ਦੇ ਨਾਲ ਫਟਾਫਟ ਮਿਕਸ ਕਰਾਂਗੇ। ਤੇ ਕੌਫੀ ਨੂੰ ਬਣਾਉਣ ਲੱਗਿਆ ਫਟਾਫਟ ਤੇਜ਼ੀ ਨਾਲ ਹੱਥ ਚਲਾਉਣਾ ਹੈ ਤੇ ਚੰਗੀ ਤਰ੍ਹਾਂ ਇਹਨੂੰ ਅਸੀਂ ਮਿਕਸ ਕਰਾਂਗੇ। ਬਿਲਕੁਲ ਇਹਨੂੰ ਉਨੀ ਦੇਰ ਤੱਕ ਅਸੀਂ ਮਿਕਸ ਕਰਾਂਗੇ ਜਿੰਨੀ ਦੇਰ ਤੱਕ ਇਹਦਾ ਕਲਰ ਨਹੀਂ ਬਦਲਦਾ ਤੇ ਚੀਨੀ ਪੂਰੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ। ਤੁਸੀਂ ਦੇਖ ਸਕਦੇ ਹੋ ਕਿ ਕੌਫੀ ਦਾ ਕਲਰ ਚੇਂਜ ਹੋ ਗਿਆ ਤੇ ਇਹ ਕਾਫੀ ਕਰੀਮੀ ਜਿਹੀ ਹੋ ਗਈ ਹੈ। ਤੇ ਹੁਣ ਅਸੀਂ ਦੁਬਾਰਾ ਇਹਦੇ ਵਿੱਚ ਫਿਰ ਤੋਂ ਤਿੰਨ ਚਮਚੇ ਹੀ ਪਾਣੀ ਦੇ ਹੋਰ ਪਾ ਦਾਂਗੇ। ਤੇ ਜਿੰਨੇ ਚਮਚੇ ਆਪਾਂ ਖੰਡ ਦੇ ਲਏ ਨੇ ਓਨੇ ਹੀ ਚਮਚੇ ਅਸੀਂ ਇਹਦੇ ਵਿੱਚ ਗਰਮ ਪਾਣੀ ਦੇ ਪਾਵਾਂਗੇ। ਤੇ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਜਲਦੀ ਆਪਣੀ ਕੌਫੀ ਦਾ ਇਹ ਬੈਟਰ ਬਣ ਕੇ ਤਿਆਰ ਹੈ। ਦੇਖੋ ਜੀ, ਕਿੰਨਾ ਕਰੀਮੀ ਬੈਟਰ ਬਣ ਕੇ ਤਿਆਰ ਹੋਇਆ ਹੈ, ਕਿੰਨਾ ਵਧੀਆ ਬੈਟਰ ਆਪਣਾ ਬਿਲਕੁਲ ਤਿਆਰ ਹੈ। ਤੇ ਹੁਣ ਅਸੀਂ ਕੌਫੀ ਵਾਸਤੇ ਦੋ ਕੱਪ ਦੁੱਧ ਨੂੰ ਗਰਮ ਰੱਖਿਆ ਤੇ ਦੁੱਧ ਆਪਾਂ ਡਬਲ ਫੈਟ ਲਵਾਂਗੇ ਕੌਫੀ ਬਣਾਉਣ ਵਾਸਤੇ। ਇਸ ਦੇ ਨਾਲ ਕੌਫੀ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਵਾਂਗੇ। ਦੇਖੋ ਜੀ, ਦੁੱਧ ਆਪਣਾ ਪੂਰਾ ਤੇਜ਼ ਗਰਮ ਹੈ ਤੇ ਹੁਣ ਅਸੀਂ ਇੱਕ ਕੱਪ ਲਵਾਂਗੇ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੋ ਚਮਚ ਕੌਫੀ ਦਾ ਮਿਸ਼ਰਣ ਪਾ ਦਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਗਰਮਾ ਗਰਮ ਦੁੱਧ ਪਾਵਾਂਗੇ। ਦੁੱਧ ਨੂੰ ਅਸੀਂ ਇੱਕ ਧਾਰ ਬੰਨ੍ਹ ਕੇ ਪਾਣਾ ਹੈ ਤੇ ਬਿਲਕੁਲ ਆਪਾਂ ਚੰਗੀ ਤਰੀਕੇ ਨਾਲ ਕੌਫੀ ਨੂੰ ਮਿਕਸ ਕਰ ਲਵਾਂਗੇ। ਹੁਣ ਚਮਚ ਦੇ ਨਾਲ ਅਸੀਂ ਸਾਰੀ ਕੌਫੀ ਨੂੰ ਤੇ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਦੇ ਬਾਅਦ ਅਸੀਂ ਉੱਪਰੋਂ ਦੀ ਵੀ ਇਹਦੇ ਵਿੱਚ ਇੱਕ ਚਮਚਾ ਕੌਫੀ ਦੇ ਮਿਸ਼ਰਣ ਨੂੰ ਹੋਰ ਪਾ ਦਾਂਗੇ ਤੇ ਇਹਨੂੰ ਵੀ ਬੜੇ ਆਰਾਮ ਨਾਲ ਅਸੀਂ ਮਿਕਸ ਕਰ ਲਵਾਂਗੇ। ਜੀ, ਸਾਡੀ ਬਹੁਤ ਹੀ ਟੇਸਟੀ ਕਰੀਮੀ ਕੌਫੀ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਇਸ ਤੇ ਕੋਕੋ ਪਾਊਡਰ ਨੂੰ ਡਸਟ ਕਰ ਦੇਵਾਂਗੇ ਤੇ ਬਹੁਤ ਹੀ ਮਜ਼ੇਦਾਰ ਗਰਮਾ ਗਰਮ ਕੌਫੀ ਬਣ ਕੇ ਤਿਆਰ ਹੈ। ਕੌਫੀ ਬਹੁਤ ਹੀ ਜ਼ਿਆਦਾ ਕਰੀਮੀ ਬਣੀ ਹੈ ਤੇ ਤੁਸੀਂ ਇਹਨੂੰ ਬਹੁਤ ਹੀ ਆਸਾਨੀ ਨਾਲ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਜਦੋਂ ਵੀ ਰੈਸਟੋਰੈਂਟ ਸਟਾਈਲ ਕੌਫੀ ਪੀਣ ਦਾ ਮਨ ਕਰੇ ਤੇ ਤੁਸੀਂ ਇਸ ਕੌਫੀ ਨੂੰ ਬਣਾ ਕੇ ਪੀ ਸਕਦੇ ਹੋ ਤੇ ਬਹੁਤ ਹੀ ਵਧੀਆ ਲੱਗਦੀ ਹੈ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਕੌਫੀ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ।